ਕੀ ਹਾਲ ਚਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ GSB _vloger channel ਦੇ ਵਿੱਚ। ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਗਾਇਸ ਲੋਹੜੀ ਦੀਆਂ। ਤੇ ਅੱਜ ਲੋਹੜੀ ਆ ਤੇ ਕੋਠੇ ਤੇ ਹੁਣ ਮੈਂ ਜਾਣ ਲੱਗਾ ਗਾਇਸ। ਸਵੇਰ ਦੇ ਦਸ ਵੱਜ ਚੁੱਕੇ ਨੇ ਕਿਉਂਕਿ ਸਵੇਰ ਦੀ ਧੁੰਦ ਨਹੀਂ ਲੱਥੀ। ਤੇ ਬਟਨ ਬੁਟਨ ਕਰਦੇ ਗਾਇਸ ਬੰਦ, ਪਾਈਏ ਜੈਕਟ ਤੇ ਚਲੀਏ ਕਰ ਨੂਰ ਘਰ ਹੋ ਗਿਆ ਹੋਣਾ, ਨੂਰ ਵੱਲੋਂ ਵੇਖ ਕੇ ਆਈਏ ਗਾਇਸ। ਸਪੀਕਰ ਲੈ ਆਈਏ, ਨਾਲੇ ਪੱਡੇ ਨੂੰ ਫੋਨ ਮਾਰ ਕੇ ਕਿ ਆਇਆ ਬਿਜੋ ਸਿੰਘ, ਗੁੱਡੀਆਂ ਉਡਾਈਏ। ਸਟ੍ਰੇਟ ਪੈਂਟ ਪਾ ਲਈ ਗਾਇਸ ਤੇ ਚਲੀਏ ਗਾਇਸ। ਨੂਰ ਵਾਰੀ ਵੇਚਣ ਦੇ ਸਵੇਰੇ ਸਵੇਰੇ।
ਪੇਚਾ ਲੱਗਾ, ਉਹ ਲਮਕਿਆ ਵਾ। ਚੱਲਾ ਹੀ।
ਸਵੇਰੇ ਸਵੇਰੇ ਗਾਇਸ ਨੂਰ ਘਰੇ ਆਉਂਦੇ, ਪੇਚੇ ਲੱਗਣ ਦੇ ਨੂਰ ਦੇ। ਨੂਰ ਕਿੰਨੇ ਵਜੇ ਦਾ ਚੜਿਆ ਕੋਠੇ?
ਆ ਗਿਆ ਯਾਰ।
ਅਭੀ ਗਿਆ ਯਾਰ। ਗੱਟੂ ਵਧੀਆ ਮਾਮਾ ਤੇਰਾ। ਲੈਣ ਦਾ ਗਈ ਸਪੀਕਰ ਨੂਰ ਘਰੋਂ, ਨੂਰਾਂ ਦਾ ਚਾਰਜਰ ਹੈ ਨਹੀਂ ਆ ਧਿਆਨ ਨਾਲ। ਤੇ ਮੈਂ ਕਿਹਾ ਚੱਲ ਠੀਕ ਆ, ਚਾਰਜਰ ਹੈ ਨਹੀਂ ਆ ਤੇ ਮੰਗ ਲਾਂਗੇ, ਨਹੀਂ ਤਾਂ ਉਹਨੂੰ ਕਹਿਣਾ ਆਪਣਾ ਹੀ ਲੈ ਵਾ ਚਾਰਜਰ। ਪਤਾ ਨਹੀਂ ਨਾ ਲੱਗਦਾ ਕਿਹੜਾ ਕਿਹਦਾ ਹੈ। ਚਾਰਜਰ ਗਾਇਸ ਦਾ ਲੱਭ ਚੁੱਕਾ ਆ। ਤੇ ਹੁਣ ਮੈਂ ਥੋੜੇ ਨਾ ਚਿਰ ਦੋ ਮਿੰਟ ਉੱਤੇ ਜਾ ਕੇ ਨਾ ਵਲੌਗ ਦੀ ਐਡੀਟਿੰਗ ਕਰਦਾ। ਵਲੌਗ ਅੱਜ ਇੱਕ ਇੱਕ ਹੋਰ ਅਪਲੋਡ ਕਰਦਾ ਐਤਵਾਰ ਵਾਲਾ, ਤੇ ਫਿਰ ਅੱਜ ਲੋਹੜੀ ਵਾਲਾ ਬਣਾਉਣਾ ਹੋਰ। ਤੇ ਪਹਿਲਾਂ ਲੈ ਚਲੀਏ ਗਾਇਸ ਕੋਠੇ ਤੇ, ਮਣਿਆ ਤੁਹਾਨੂੰ ਵਿਖਾਈਏ। ਹਵਾ ਪੁੱਠੀ ਹੋ ਚੁੱਕੀ ਆ, ਤਾਂ ਹੀ ਪੌੜੀ ਲਿਆਂਦੀ, ਸ਼ੁਕਰ ਆ ਕਿਤੇ। ਸਵੇਰੇ ਸਵੇਰੇ ਆਪਣੇ ਸਾਰੇ ਯਾਰ ਬੇਲੀ ਚੜ੍ਹ ਚੁੱਕੇ ਕੋਠੇ। Happy Lohri, happy Lohri. Check ਕਰੋ ਗਾਇਸ, ਹਵਾ ਮੈਨੂੰ ਲੱਗਦਾ ਫੇਰ ਚੇਂਜ ਹੋ ਗਈ। ਗਾਇਸ ਅੱਤ ਕਰਾਉਣ ਲੱਗ ਪਏ, ਬਸ ਹੁਣ ਗੁੱਡੀ ਉਡਾਉਣ ਲੱਗਾ ਗਾਇਸ ਲੋਹੜੀ ਦੇ। ਗਾਇਸ ਅੱਤ ਕਰਾਉਣ ਲੱਗਾ ਹੁਣ ਮੈਂ ਵੀ ਗੁੱਡੀ ਵਧਾ ਕੇ ਵੇਚੇ ਲਾਈਏ। ਨੂਰ ਹੋ ਰਿਹਾ ਗਾਇਸ, ਹੋ ਰਿਹਾ, ਇਹ ਆ ਹੋ ਰਿਹਾ ਨੂਰ। ਗਾਇਸ ਆ ਗੱਟੂ ਜਿਹੜਾ ਆ ਤੇ ਨਹੀਂ ਕਿ ਕੰਮ ਦਾ ਯਾਰ, ਮਾਸਾ ਨਹੀਂ ਵਧੀਆ, ਮਤਲਬ ਹੈਗਾ ਇੰਨਾ ਵਧੀਆ ਨਹੀਂ ਹੈਗਾ। ਪਰ ਗਾਇਸ ਉਦੋਂ ਗੁੱਡੀ ਵਢਾ ਲਈ ਆ। ਓਏ ਗੁੱਡੀ ਆਈ ਫੜ ਓਏ, ਹੇ ਮੇਰੇ ਨਾਲ ਲੱਗੀ ਗਾਇਸ ਗੁੱਡੀ। ਇਹ ਹੇ ਆ ਗੁੱਡੀ ਡੋਨੇ ਗਾਇਸ, ਤੇ ਆ ਗੁੱਡੀ ਡੋਨੇ ਆ। ਓਏ ਨਹੀਂ ਨਹੀਂ ਕਾਕਾ, ਥੱਲੇ ਨਹੀਂ ਜਾਣਾ ਓਏ। ਚੱਲ ਕੋਈ ਨਾ ਗਾਇਸ, ਗੁੱਡੀ ਆਪਣੇ ਹੱਥ ਹੀ ਇਹ ਲਾ ਕੇ ਡੋਨੇ ਆ, ਫਿਰ ਤੁਹਾਨੂੰ ਮਿਲਦੇ ਗਾਇਸ ਬਾਅਦ ਵਿੱਚ। ਉਹ ਵਢਾਈਆਂ ਗਈਆਂ ਬਾਕੀ ਗਾਇਸ। ਲੈਣ ਦੀ ਲੁੱਟ ਕੇ ਢੜੇ ਪੁਰਾਣੇ ਗੁੱਡੀ ਆਹ ਤੇ ਡਿੱਗੀ ਲੈਣ ਦੀ ਆ। ਤੇ ਹੁਣ ਫਿਰ ਤੋਂ ਡਾਈਏ ਆ ਗੁੱਡੀ ਗਾਇਸ, ਆਹ ਸੋਹਣੀ ਲੱਗੂਗੀ ਨਾ ਹਵਾ ਚੁੱਟਦੀ, ਡਾਈਏ। ਤੋ ਚੈੱਕ ਕਰੋ ਕਿੱਥੇ ਜਾਂਦੀ ਯਾਰ ਆਪਣੀ ਗੁੱਡੀ, ਤਾਂ ਨਹੀਂ ਲੱਭਦੀ ਨਹੀਂ। ਆ ਰਹੀ ਗਾਇਸ, ਨਹੀਂ ਨਹੀਂ ਕਿੱਥੇ ਗਈ ਇਹ? ਆਓ ਸ਼ੁਕਰਪੁਰੇ ਚੈੱਕ ਕਰ ਸਕਦੇ ਗਾਇਸ, ਜਾਂਦੀ ਹੋਈ ਨਹੀਂ ਲੱਭਣ ਦੀ ਤੁਹਾਨੂੰ ਗਾਇਸ ਬੜੀ। ਆਓ ਆਓ ਰਹੀ ਗਾਇਸ, ਆਓ ਰਹੀ, ਆਓ ਰਹੀ, ਆ ਰਹੀ, ਆ ਰਹੀ ਗਾਇਸ, ਜਾਂਦੀ ਹੋਈ ਬੜੀ ਡੋਰੇ ਗਈ ਗਾਇਸ। ਪਤਾ ਨਹੀਂ ਕਿੱਥੇ ਗੁੱਡਾ ਲੱਗਾ ਯਾਰ, ਉਹਦੇ ਨਾਲ ਪੇਚਾ ਪੈ ਗਿਆ ਤੇ ਮੈਨੂੰ ਪਤਾ ਨਹੀਂ ਲੱਗਾ ਤੇ ਬੋ ਹੋ ਗਈ। ਪੱਟੇ ਲੈ ਗਈ ਗਾਇਸ ਘਰੋਂ ਨੇ।
ਗਾਇਸ ਉਹ ਵਢਾ ਲਈ ਆ ਤੇ ਉਹਦੇ ਨਾਲ ਵੱਡੇ ਤਿੰਨ ਕ ਚਾਰ ਗੁੱਡੇ, ਨਿਆਰਾ ਆ ਗਿਆ। ਹੁਣ ਮੈਂ ਚੱਲਾਂ ਪੱਡੇ ਨੂੰ ਲੈਣ, ਇੱਥੇ ਸਾਰਾ ਕੁਝ ਛੱਡ ਕੇ ਚੱਲਣਾ, ਜੇ ਕਿਤੇ ਡਿੱਗ ਡੁੱਗ ਗਿਆ ਤਾਂ ਮੈਂ ਵੇਖੀ ਜਾਊਗੀ। ਚਲੀਏ ਗਾਇਸ ਅਭੀ ਜੋਤ ਸਿੰਘ ਨੂੰ ਲੈਣ। ਗੁੱਡੀਆਂ ਚੈੱਕ ਕਰੋ ਯਾਰ, ਇਹ ਹੈ ਨਿਆਰਾ ਹੈ। ਅਨਬਾਕਸਿੰਗ ਕਰ ਕਰ, ਪਰ ਵਲੋਗ 'ਚ ਨਹੀਂ ਲਿਆਣੀ। ਗਾਇਸ ਅਭੀ ਨੇ ਵੀ ਇੱਕ ਹੋਰ ਗੱਟੂ ਲੈ ਆਂਦਾ ਨਵਾਂ। ਗੁੱਡਾ ਸਾਡਾ ਥੱਲੇ ਡਿੱਗ ਗਿਆ ਯਾਰ, ਮੂਸੇ ਵਾਲਾ ਕਿੱਥੇ ਡਿੱਗ ਗਿਆ ਥੱਲੇ। ਇਹ ਆਪਣਾ ਸਟਾਰ ਆ ਸਟਾਰ। ਤੇ ਚਲੀਏ ਗਾਇਸ, ਲੈ ਕੇ ਗੁੱਡੇ ਡਾਈਏ ਉੱਤੇ। ਹੁਣ ਅਸਲੀ ਨੇਰੀ ਪਾਉਣੀਆਂ ਪਾ ਚੁੱਕੇ ਆ। ਚਲੋ ਫੜ ਲਾ ਗੁੱਡੀਆਂ। ਆ ਚੈੱਕ ਕਰੋ ਗਾਇਸ, ਚਲੀਏ ਡਾਈਏ ਉੱਤੇ ਜਾ ਕੇ। ਗਾਇਸ ਐ ਦੀ ਨਾ ਜਾਈ ਮਮਾ, ਐ ਦੀ ਵੱਡਾ ਉਹ ਰਾਹ ਬੜਾ ਹੀ ਇੰਨਾ। ਤੇ ਗਾਇਸ ਅਭੀ ਨੇ ਨਵਾਂ ਗੱਟੂ ਖੋਲ ਲਿਆ ਆ ਤੇ ਡਾਈਏ ਹੁਣ ਗੁੱਡੀਆਂ। ਤੁਹਾਨੂੰ ਹੁਣ ਮਿਲਦੇ ਗਾਇਸ ਲੋਹੜੀ ਦੇ ਇੰਜੋਇਮੈਂਟ ਕਰਨ ਤੋਂ ਬਾਅਦ। ਗਾਇਸ ਚੈੱਕ ਕਰ ਸਕਦੇ ਨਜ਼ਾਰਾ ਲੋਹੜੀ ਦਾ।
ਲੋਹੜੀ ਦਾ।
ਗਾਇਸ ਮੈਂ ਡੋਣ ਲੱਗਾ ਪਤੰਗ ਤੇ ਲਾ ਦੇਣੀ ਅੰਨੇ ਅੰਨੀ, ਜਿਹੜਾ ਗੁੱਡਾ ਆ ਦੇ ਤੇਰੀ ਢਿੱਲ ਦਈ ਜਾਣੀ ਦਈ ਜਾਣੀ। ਹੁਣ ਗਾਇਸ ਡਾਈਏ ਪਤੰਗ ਆ। ਵੇਖੋ ਪੱਡਾ ਵੀਰ ਦਾ ਲੱਗ ਪਿਆ ਡਾਉਣ ਆਪਣੇ। ਓਏ ਖਿੱਚੀ ਖਿੱਚੀ ਐਨ ਵੇਖੀ ਪਹਿਲਾਂ ਜਾਂ ਢਿੱਲਾ ਜਿਹਾ ਲਾ ਕੇ ਵੇਖੀ। ਚਲਿਏ ਗਾਇਸ ਡਾਈਏ, ਹਵਾ ਚੇਂਜ ਹੋ ਚੁੱਕੀ ਹੈ, ਪੂਰੀ ਪੂਰੀ ਹਵਾ ਚੱਲਣ ਦਿਆ ਵੀ ਆ। ਸਵੇਰ ਦੇ ਵੱਜ ਗਏ ਨੇ ਬਾਰਾਂ। ਕੋ ਹਵਾ ਤੇ ਹੁਣ ਨਹੀਂ ਨਹੀਂ ਬ్రో
ਮੂੰਹ ਤੋਂ
ਗੰਡਿਆ ਹਵਾ ਤੇ ਆ ਵੈਸੇ
ਲੈ ਉੱਡ ਗਈ ਆ ਪਤੰਗ। ਲੈ
ਉੱਡੂਗੀ ਉੱਡੂਗੀ।
ਕੰਨੀ ਦਵਾ। ਗਾਇਸ ਪਤੰਗ ਉੱਡ ਚੁੱਕੀ ਹੈ। ਆਹ ਵੇਖੋ ਪਤੰਗ, ਉਹ ਵੇਖੋ ਜਾਂਦੀ ਪਤੰਗ। ਤੇ ਉਹ ਸਾਡਾ ਕਲਾਕਾਰ ਤੇ ਪਤੰਗ ਲੱਥਣ ਵੀ ਲੱਗ ਗਈ ਜੀ। ਚੜਾਵਾ ਬੋਲਾ, ਖਿੱਚੀ ਮਾਰ ਦੇ, ਖਿੱਚੀ ਮਾਰ ਦੇ, ਖਿੱਚੀ।
ਗਾਇਸ ਮੇਰੀ ਪਤੰਗ ਵੱਢੀ ਆ ਚਾਚਾ ਜੀ ਨੇ, ਹੁਣ ਚਾਚਾ ਜੀ ਦੀ ਗੁੱਡੀ ਅਸੀਂ ਵੱਢਾਂਗੇ। ਅਸੀਂ ਵੱਡੇ ਮਿਸ਼ਨ ਚਾਚਾ ਗੁੱਡੀ ਵੱਢ ਆਰੰਭ ਕਰੋ। ਆਹ ਵੇਖੋ ਗਾਇਸ ਗੱਟੂ ਦਾ ਕੀ ਹਾਲ ਬਣਾਤਾ, ਸਵੇਰ ਦਾ ਇੱਥੇ ਡਿਆਂ ਡੋਣ। ਗਾਇਸ ਹੁਣ ਚਾਚਾ ਦਾ ਲਾਉਣ ਲੱਗਾ ਦੇ ਪੇਚੇ
ਗਾਇਸ ਪੇਚਾ ਪੈ ਗਿਆ ਏ। ਉਹ ਦੇਖੋ, ਉਹ ਦੇਖੋ ਗੁਰਬੀਰ ਦੀ ਗੁੱਡੀ, ਉਹ ਵੇਖੋ ਜਾਂਦੀ।
ਇਹ ਆਓ ਵੱਡਾ ਗੁੱਡਾ ਵੱਢਾਂਗੇ।
ਉਹ ਪੇਚਾ ਪੈ ਚੁੱਕਿਆ, ਪੇਚਾ ਪਿਆ ਵਾ ਪੇਚਾ।
ਹੈ ਨਹੀਂ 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 ਪਿਆ ਰੋਜਾ ਯਾਰ, ਇੱਕ ਨਿੱਕਾ ਗੁੱਡਾ ਬੜਾ ਤੁਹਾਨੂੰ ਕਹਿੰਦਾ।
ਤੇ ਗਾਇਸ ਉਹ ਦੇਖੋ ਪੇਚਾ, ਉਹ ਵੇਖੋ ਗੁਰਬੀਰ ਦਾ ਪੇਚਾ ਪਿਆ। ਉਹ ਵੇਖੋ, ਫੋਕਸ ਨਹੀਂ ਵੱਜਣ ਦੇਣਾ। ਉਹ ਵੇਖੋ
ਓਏ ਆ ਕੀ ਹੋ ਗਿਆ ਈ? ਤੋੜ ਗਈ ਡੋਰ।
ਫਿਰ ਖਿੱਚੀ ਮਾਰ ਦੇ, ਫਿਰ ਖਿੱਚੀ ਮਾਰ ਦੇ, ਖਿੱਚੀ।
ਓਏ ਓਏ ਟੀਲੇ ਜਾਂਦੀ ਆ।
ਚਲੋ ਬਸ ਕਰਦਾ।
ਗਾਇਸ, ਉਹ ਗੁੱਡੀ ਦੇ ਨਾਲ ਇੰਨੀਆਂ ਜ਼ਿਆਦੀਆਂ ਗੁੱਡੀਆਂ ਵੱਡੀਆਂ ਕਿ ਨਜ਼ਾਰਾ ਆ ਗਿਆ ਹੁਣ, ਪਰ ਪ- ਪਿਆਸ ਲੱਗੀ, ਪਹਿਲਾਂ ਪੀਏ ਪਾਣੀ ਤੇ ਪਾਣੀ ਪੂਣੀ ਪੀ ਕੇ ਰੋਜ਼ਾ ਮੈਂ ਇੱਥੇ ਦੇ ਦਿੰਦਾ ਆ।
ਮੈਂ ਤਾਂ ਵੇਖਣ ਡਿਆ।
ਅੱਛਾ, ਉਹਦਾ ਵੇਖਣਾ ਆ। ਲੈ ਤੈਨੂੰ ਗੁੱਡਾ ਦਿੰਦਾ ਆ ਵਾਲਾ ਪਰੀ ਆਈ ਦੇ ਨਾਲ ਡਾ। ਗਾਇਸ, ਇਹਦਾ ਮੈਨੂੰ ਲੱਗਦਾ ਗੁੱਡਾ ਕੱਚਾ ਹੀ ਨੀ- ਗੁੱਡਾ ਕਹਿੰਦਾ ਗੱਟੂ ਕੱਚਾ ਹੀ ਨਿਕਲਿਆ ਪੱਡੇ ਦਾ। ਓਏ ਉਹ ਗਿੱਲਾ ਹਾਏ ਹਾਏ ਹਾਏ, ਪੋਪਟ ਹੋ ਗਿਆ, ਗਿੱਲਾ ਹੋ ਗਿਆ ਈ। ਅੰਮਾ, ਗੁੱਡੀ ਦੇ ਉਹ ਥੱਲੇ ਥੋੜੇ ਜੇ ਆ ਮੈਂ ਇੱਥੇ ਰੱਖੀ ਮੋਟੀ ਚ। ਚੱਲ ਮੈਂ ਆਪੇ ਆ ਕੇ ਲੈ ਆਉਣਾ, ਬੈਠੇ ਰਹੋ। ਨਹੀਂ ਨਹੀਂ, ਨਿਆਰਾ ਆ ਗਿਆ, ਉਹ ਗਿੱਲਾ ਹੋ ਗਿਆ ਗੁੱਡਾ। ਪੱਡੇ ਡੋਲਾ ਯਾਰ, ਡਾਲਾ ਯਾਰ ਆਹੀ ਫੜ, ਉਹ ਸੁੱਕ ਜੂਗਾ ਉਹਦੇ ਡਾਲੀ ਉਹਨਾਂ ਚ ਰਾਹ ਡਾ ਮੇਰੇ ਗੱਟੂ ਤੇ, ਮੈਂ ਤੇਰੇ ਕਿਤੇ ਢੋਣਾ। ਪਾਣੀ ਪੀ ਲਿਓ ਪਹਿਲੋਂ ਗਾਇਸ। ਵੇਖੋ ਗਾਇਸ, ਕੀ ਹਾਲ ਬਣਿਆ ਮੂੰਹ ਦਾ। ਗਾਇਸ, ਮੈਂ ਦੋ ਮਿੰਟ ਥੱਲੇ ਆਇਆ, ਮੈਂ ਭੁੱਖ ਜੀ ਲੱਗੀ, ਕੁਝ ਖਾਈਏ ਪੀਏ। ਤੇ ਦੋ ਵੱਜ ਚੁੱਕੇ ਨੇ, ਹੁਣ ਮੈਨੂੰ ਭੁੱਖ ਲੱਗੀ ਹੈ, ਨਾਲੇ ਪੱਡੇ ਨੂੰ ਵੀ ਖਵਾਉਣੇ ਕੁਝ ਗਾਇਸ। ਦੁਪਹਿਰੇ ਮੈਂ ਸੋਚਿਆ ਨਾ ਮੈਗੀ ਬਣਾ ਖਾਈਏ ਤੇ ਮੰਮਾ ਨੂੰ ਵਾਟਰਮੈਲਨ ਦਿੰਦਾ, ਉਹ ਚੀਰਦੇ ਵਾਟਰਮੈਲਨ ਤੇ ਉਹ ਵੀ ਖਾਣੇ ਆ। ਪਹਿਲਾਂ ਗੁੱਡੀਆਂ ਲੈਣ ਤੇ ਫੋਨ ਲੈਣ ਆਇਆ ਚੇਚਾ, ਗਾਣੇ ਲਾਈਏ। ਮੈਂ ਕਿਹਾ ਉੱਤੇ ਜਾ ਕੇ ਬੜੀਆਂ ਗੁੱਡੀਆਂ ਡਾਈਆਂ ਗਾਇਸ, ਅਜੇ ਫੇਰ ਢਾਉਂਦੇ ਆ। ਸ਼ਾਮ ਦਾ ਕੋਠੇ ਤੇ ਹੀ ਆ ਗਾਇਸ, ਚੜੀਏ ਹੁਣ ਕੋਠੇ ਤੇ। ਮੈਂ ਕਹਿੰਦਾ ਸਕੋਸ਼ੀਆ ਕੁੜੇ। ਗਾਇਸ, ਹੁਣ ਮੈਂ ਆ ਜਾਊਗਾ ਕੋਠੇ ਤੇ। ਕੀ ਹੈ ਵੱਡੇ, ਧਿਆਨ ਨਾਲ ਪੀ ਨਾ ਯਾਰ। ਮੈਂ ਡਿਬੇਟ ਕਰੀ ਜਾਵਾ, ਗੋਲੀ ਮੇਰੇ ਤੇ ਚਲਾ ਦੋ ਜਾਂ ਬੁਰਾ ਮੰਨ ਲਓ। ਡਾਈਏ ਗਾਇਸ ਅਸੀਂ ਵੀ ਗੁੱਡੀ। ਓ ਇੱਕ ਵੱਡਾ ਗੁੱਡਾ ਪਿਆ, ਇਹ ਆ ਹੋ ਰਿਹਾ, ਨਜ਼ਰ ਮੇਰੀ ਇਹਦੇ ਤੇ ਵੀ ਹੈਗੀ ਆ। ਗਾਇਸ, ਉਹ ਵੀ ਗੁੱਡਾ ਬੋ ਕਰਾ ਲਿਆ ਆਪਾਂ, ਬੋ ਕਰਾ ਕੇ ਫਿਰ ਤੋਂ ਨਵੇਂ ਚੜਾਉਣ ਦੀ ਤਿਆਰੀਆਂ 'ਚ। ਪੱਡੇ ਨੇ ਵੀ ਕਰਾ ਲਿਆ ਬੋ, ਡੋਰ ਦੇ ਆ ਲਵੇਟਣ। ਤੇ ਹਾਏ ਤਾਂ ਗਾਇਸ, ਸਵੇਰ ਵਾਲੇ ਗੱਟੂ ਤੇ ਹੀ ਆ, ਮੈਂ ਨਵਾਂ ਜੇ ਖੋਲਿਆ ਨਹੀਂ, ਖੋਲਦੇ ਕੋਈ ਨਾ ਗਾਇਸ ਘੜੀ ਕੁ ਤੱਕ ਆ। ਮੱਛਾ ਡਾਈਏ ਹੁਣ।
ਦਿਲ ਵਾਲਾ।
ਓਏ।
ਇਹ ਪਤਾ ਨਹੀਂ ਕੀ ਕਰਨ ਲੱਗਾ। ਚੱਲ।
ਮੱਛਾ ਡਾਤਾ ਦੋਸਤੋ।
ਨਸ਼ਾ ਡਾਤਾ ਤੇ ਆ ਹੀ ਉੱਡ ਗਿਆ, ਮੱਛਾ ਉੱਡ ਗਿਆ ਇਹ।
ਹਾਂਜੀ, ਰੋਜਾ ਰੋਜਾ ਨਾ ਦੇਣਾ ਨਹੀਂ ਦੇਖਦੇ।
ਉਧਰ ਬੰਦ ਕਰਦਾ।
ਕੁਝ ਨਹੀਂ ਗਾਇਸ, ਆਪਾਂ ਮੱਛਾ ਵਢਾ ਲਿਆ ਹੁਣੇ ਨੇ। ਪਤਾ ਕੀ ਮੈਂ ਖਾਣਾ ਦਵਾਣਾ, ਮੈਨੂੰ ਭੁੱਖ ਲੱਗੀ, ਮੈਂ ਤਾਂ ਪੱਟਾ ਰਹੇ ਹਾਂ ਦਵਾਣਾ ਖਾਣ ਤੇ ਪਤਾ ਨਹੀਂ ਲੱਗਾ ਨੂੰ ਤੇ ਵਢਾ ਲਿਆ ਸੀ ਗੁੱਡਾ। ਤੇ ਹੁਣ ਆਪਾਂ ਫੇਰ ਡਾਈਏ ਗੁੱਡਾ ਤੇ ਹੱਥ ਕਰਾਈਏ ਹੁਣ ਬਸ। ਮਮਾ ਮੂੰਹ ਕਾਲਾ ਹੋ ਗਿਆ ਹੋਣਾ, ਵੇਖੀ ਰੰਗ ਕਾਲਾ ਹੋ ਗਿਆ ਹੁਣ। ਕੱਲ ਵੀ ਗਾਇਸ ਏਦਾਂ ਹੀ ਅੱਤ ਕਰਾਉਣੀ ਅੱਤ, ਦੋ ਦਿਨ ਲਗਾਤਾਰ ਅੱਤ ਹੀ ਅੱਤ। ਆਹ ਡਈਏ ਯਾਰ ਪਾਰਟੀ ਦੀ। ਗਾਇਸ ਹੁਣ ਵੀ ਆ ਚੁੱਕਾ ਬਣਾਉਂਦਾ, ਮੈਂ ਵੀ ਗੁੱਡੀ ਡਾਉਣੀ, ਮੈਂ ਭਰਾਵਾ ਡਾਲਾ। ਵੇਖੋ ਗਾਇਸ ਉਹੀ ਗੱਟੂ ਤੇ ਕਿੰਨੀਆਂ ਵੜਤੀਆਂ ਆ। ਤੇ ਆਹ ਰਹੀ ਗਾਇਸ ਆਪਣੀ ਗੁੱਡੀ, ਉਹ ਵੱਡੇ ਗੁੱਡੇ ਦੇ ਲਾਗੇ ਹੁਣ ਲੱਭਣ ਨਹੀਂ ਰਹੀ ਹੋਣੀ, ਨਹੀਂ ਲੱਭਣ ਦੀ ਮਾਮਾ, ਸੱਚੀ ਲੱਭਣ ਦੀ। ਆਹ ਰਹੀ ਮਾਮਾ, ਕਿੱਥੇ ਲੈਂਦੀ? ਨਾ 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 ਖਿੱਚ ਇਹਨੂੰ, ਉਹ ਪੈ ਨਾ ਪੇਚਾ ਮਾਮਾ, ਬਾਅਦ ਚ ਵੇਖੇਗਾ ਤਾਂ ਠਾ। ਉਹ ਛੱਡ ਦੇ ਭਰਾ, ਓਏ ਛੱਡ ਦੇ ਛੱਡ ਦੇ ਛੱਡ ਦੇ ਪੜੇ ਫੜ ਵੀਡੀਓ।
ਗਾਇਸ ਉੱਡ ਚੁੱਕੀ ਹੈ ਗੁੱਡੀ ਉਹ ਦੇਖੋ।
ਗਾਇਸ ਚੈੱਕ ਕਰੋ, ਗਾਣੇ ਬੰਦ ਕਰਕੇ ਉਹਨੂੰ ਕਰੋ ਫੋਕਸ ਗੁੱਡਿਆਂ ਤੇ।
ਉਹ ਵੇਖੋ ਪਾਕਿਸਤਾਨੀ ਗੁੱਡਾ ਡਿਜ਼ਾਈਨ ਹੈ ਇਹਦਾ।
ਪਾਕਿਸਤਾਨੀ ਡਿਜ਼ਾਈਨ ਗੁੱਡਾ ਇਹ ਹੈਗਾ ਜੇ ਸੌ ਦੇ ਸੌ ਰੁਪਏ ਦਾ ਗਾਇਸ, ਪਾਕਿਸਤਾਨੀ ਡਿਜ਼ਾਈਨ ਗੁੱਡਾ।
ਹਾਂਜੀ ਗਾਇਸ।
ਚੱਲ ਸੌ ਰੁਪਏ ਦਾ ਦਸ ਦਾ ਹੋਣਾ ਵਾ।
ਹਾਂ, ਚੁੱਪ ਕਰ ਤੂੰ, ਵੇਖੀ ਆਵਾ
ਹਾਂ ਬੱਲਾ ਕੱਟ ਦੀ ਕਲਿੱਪ।
ਵੀਹਾਂ ਦੇ ਦੇ, ਵੀਹਾਂ ਦੇ।
ਮੇਰੇ ਵੱਲ ਮੂੰਹ ਕਰ ਤੇ ਫੇਰ ਉਤਰ। ਗਾਇਸ ਹੁਣ ਆਪਾਂ ਰੋਟੀ ਖਾਣ ਲਈ ਚੱਲੇ ਘਰੇ, ਮਤਲਬ ਥੱਲੇ। ਤੇ ਹੁਣ ਆਪਣਾ ਸਾਰਾ ਗੁੱਡਾ ਗਾੜਾ ਸਮੇਟਤਾ, ਇੱਥੇ ਰੱਖਤਾ। ਹੁਣ ਆਪਾਂ ਰੋਟੀ ਰਾਟੀ ਖਾ ਕੇ ਨਾ ਆ ਕੇ ਡਾਉਂਦੇ ਆ, ਰੋਟੀ ਰਾਟੀ ਖਾ ਲਈਏ ਹੁਣ। ਹਾਂ ਬਣਾ। ਚਲੋ ਦੋਸਤੋ ਗਾਇਸ ਰੋਟੀ ਰਾਟੀ ਖਾ ਕੇ ਇੱਕ ਘੰਟਾ ਲਾ ਕੇ ਤੇ ਹੁਣ ਆਪਾਂ ਆ ਚੁੱਕੇ ਆ ਫਿਰ ਤੋਂ।
ਪਿਆ ਇੱਕ ਬਲੂ ਜਿਹਾ ਥੱਲੇ, ਉਹ ਵੇਖੋ ਬਲੂ ਜਿਹਾ ਥੱਲੇ ਇੱਕ ਗੁੱਡਾ ਪਿਆ, ਉਹ ਵੇਖੋ ਸ਼ਰਟ ਤੇ।
ਕੀ ਕਿੱਥੇ ਪਿਆ? ਚੱਲ ਕੋਈ ਗੱਲ ਨਹੀਂ, ਆਪਾਂ ਹੁਣ ਆਪਣੇ ਕੋਲ ਵਾਧੂ ਗੁੱਡੇ ਸਾਡੇ ਮੁੱਕਣ ਨਹੀਂ ਦੇ।
ਹੈਲੋ ਗਾਇਸ, ਕੈਸੇ ਹੋ?
ਚਲੀਏ ਗਾਇਸ ਫਿਰ ਤੋਂ ਉੱਤੇ ਡਾਈਏ ਗੁੱਡੇ।
ਹਮ
ਗਾਇਸ ਚਾਰ ਵਜੇ ਚੱਲੇ ਨੇ ਸਵੇਰ ਦਾ, ਇੱਕੋ ਗੱਟੂ ਤੇ ਲੱਗਾ ਮੈਂ, ਮੁੱਕਣ ਦਿਆ ਨਹੀਂ। ਪੱਡਾ ਆਪਣੇ ਗੱਟੂ ਤੇ, ਮੈਂ ਆਪਣੇ ਗੱਟੂ ਤੇ, ਪੱਡੇ ਨੇ ਨਵਾਂ ਖੋਲਿਆ ਤਾਂ ਕਰਕੇ ਮੁੱਕਣ ਨਹੀਂ ਦਿਆ। ਤੇ ਹੁਣ ਆਪਾਂ ਫਿਰ ਤੋਂ ਲਾਈਏ ਗਾਣੇ ਗਾਇਸ ਇਹਦੇ ਤੇ, ਇਹਨੂੰ ਕਰਾਂ ਆਉਣ।
ਹੈਲੋ ਫੜੀ, ਹੈਲੋ ਫੜ ਬਾਹਰ ਤੋਂ ਥੱਲੇ ਸਿੱਧਾ।
ਸੁੱਟਦੇ ਸੁੱਟਦੇ ਪਰੇ ਹੋ, ਇਹਨੂੰ ਦੇ ਦੇ ਤੈਨੂੰ ਬਲੂਟੁੱਥ ਮੈਂ। ਚਲੀਏ ਗਾਇਸ ਹੁਣ ਫਿਰ ਤੋਂ ਡਾਈਏ। ਗਾਇਸ ਹੁਣ ਸ਼ਾਮ ਦੇ ਘੱਟੋ ਘੱਟ ਪੰਜ ਵੱਜ ਚੁੱਕੇ ਨੇ ਤਾਂ ਅਜੇ ਵੀ ਗੁੱਡੀਆਂ ਬਟਾਲੇ ਉੱਡੀ ਜਾਂਦੀਆਂ ਨੇ ਆਪਣੇ। ਮੈਨੂੰ ਲੱਗਦਾ ਸ਼ਦਾਈ ਹੋ ਗਏ ਲੋਕੀ ਤੇ ਆਪਾਂ ਵੀ ਸ਼ਦਾਈ ਹੋ ਗਏ ਲੋਹੜੀ ਕਰਕੇ ਗਾਇਸ। ਤੇ ਸਾਰੇ ਗੁੱਡੀਆਂ ਅਜੇ ਹੋਰ ਉਹ ਥੱਲੇ ਪਈਆਂ ਨੇ, ਮੈਂ ਕਿਹਾ ਇੱਥੇ ਸਿੱਲ ਪੈ ਨਹੀਂ, ਇਸ ਕਰਕੇ ਗਾਇਸ ਹੁਣ ਲਿਆਉਂਦੇ ਆ। ਇਸ ਤੋਂ ਬਾਅਦ ਪੱਦੜਾ ਨਾ ਓਏ, ਪੱਦੜ ਲਿਆਵਾਂਗੇ ਇਸ ਤੋਂ ਬਾਅਦ, ਮੈਂ ਆਪ ਖੁਦ ਲੈ ਕੇ ਆਉਂਗਾ। ਕਟਹਿਰੂ ਯਾਰ ਉਹ ਜੇ ਗਾਇਸ, ਇਹੋ ਜੇ ਗਾਇਸ। ਹੁਣ ਆਪਾਂ ਲਾਤਾ ਹੈ, ਮਤਲਬ ਆਪਾਂ ਵਢਾਤੀ ਹੈ ਗੁੱਡੀ, ਸੱਤ ਗੁੱਡੀਆਂ ਵੱਢੀਆਂ ਗਾਇਸ, ਸੱਤ ਗੁੱਡੀਆਂ ਲਗਾਤਾਰ ਸੱਤ ਗੁੱਡੀਆਂ ਵੱਢ ਕੇ ਹੁਣ ਸਾਡੀ ਬੱਸ ਹੋ ਚੁੱਕੀ ਹੈ। ਹੱਥਾਂ ਦਾ ਹਾਲ ਕੁਝ ਇਸ ਤਰ੍ਹਾਂ ਦਾ ਆ। ਤੇ ਤੇ ਗਾਇਸ ਹੁਣ ਆਪਾਂ ਚੜੀਏ ਘਰੇ ਗਾਇਸ, ਕਿਉਂਕਿ ਚੰਨ ਨਿਕਲ ਚੁੱਕਾ ਹੈ। ਚੜੀਏ ਗਾਇਸ ਹੁਣ ਘਰੇ, ਸਮਾਪਤੀ ਕਰਦੇ ਆ। ਪਾਪਾ ਵੀ ਆ ਚੁੱਕੇ ਸ਼ਾਇਦ। ਤੇ ਅਵੇ ਸਤਿ ਸ੍ਰੀ ਅਕਾਲ। ਹੁਣ ਘਰੇ ਗਾਇਸ, ਹੁਣ ਚਲੀਏ ਘਰੇ, ਸਾਢੇ ਪੰਜ ਹੋ ਚੁੱਕੇ ਨੇ। ਤੇ ਗੱਟੂ ਗੱਟੂ ਫੜੀਏ ਆ ਗੱਟੂ ਤੇ।
ਚੱਲੇ ਆਪਾਂ।
ਆ ਸਿੱਧੂ ਮੂਸੇ ਵਾਲੇ ਭਾਜੀ ਵਿਚਾਰੇ ਦੀ ਗੁੱਡੀ ਪਾੜ ਗਈ, ਪਰ ਅਸੀਂ ਬੜੇ ਇੱਜ਼ਤ ਮਾਨ ਨਾਲ ਘਰੇ ਲੈ ਕੇ ਚੱਲੇ ਆਂ, ਅਸੀਂ ਪਾੜਨੀ ਨਹੀਂ ਗੁੱਡੀ। ਚਲੀਏ ਗਾਇਸ ਘਰੇ। ਚਲੋ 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 ਭਾਈ। ਗਾਇਸ, ਆਪਾਂ ਸੌ ਕਸਮ ਕਰਾ ਲਿਆ ਸੀ ਕਿਉਂਕਿ ਫੋਨ ਘਰੇ ਰਹਿ ਗਿਆ, ਚਾਰਜ ਘੱਟ ਸੀ, ਇਸ ਕਰਕੇ ਮੈਂ ਫੋਨ ਚਾਰਜ ਘਰੇ ਲਾਤਾ ਤੇ ਹੁਣ ਆਪਾਂ ਸੌ ਕਸਮ ਕਰਾ ਕੇ ਚੱਲਾਂਗੇ ਗਾਇਸ ਅੱਬੀ ਨੂੰ ਘਰੇ ਛੱਡਣ। ਗਾਇਸ ਗਾਇਸ ਹੁਣ ਮੈਂ ਆ ਚੁੱਕਾ ਘਰ ਤੇ ਘਰ ਆ ਕੇ ਲਾਵਾਂ ਪੱਗ। ਸਵੇਰ ਦੀ ਬੰਨੀ ਆ, ਸਵੇਰੇ ਗਾਇਸ ਬੰਨਾ ਪਰਨਾ ਤੇ ਸ਼ਰਟ ਕੋਪਰ, ਪੈਂਟ ਬਲੈਕ। ਤੇ ਸਵੇਰ ਦੀ ਸਵੇਰੇ ਵੇਖੀ ਜਾਓ ਗਾਇਸ, ਮਾਘੀ ਤੇ ਫੇਰ ਹੱਥ ਕਰਾਵਾਂਗੇ ਤੇ ਨਹੀਂ ਅੱਜ ਕਰਾਈ ਆ। ਸਵੇਰੇ ਨਵੀਂ ਡੋਰ ਖੋਲਾਂਗੇ ਗਾਇਸ ਤੇ ਚੜਾਵਾਂਗੇ। ਇਹਨਾਂ ਨੂੰ ਅੱਜ ਦਾ ਵਲੋਗ ਲੱਗਾ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ ਗਾਇਸ। Bye bye.